ਫਿਰੋਜ਼ਪੁਰ ਫਾਜ਼ਿਲਕਾ ਰੋਡ ਪਿੰਡ ਮੋਹਨ ਕੇ ਉਤਾੜ ਵਿਖੇ ਲੜਕੀਆਂ ਨੇ ਮੋਟਰਸਾਈਕਲ ਵਿੱਚ ਠੋਕੀ ਗੱਡੀ, ਨੌਜਵਾਨ ਦੀ ਹੋਈ ਮੌਤ, ਲੜਕੀਆਂ ਮੌਕੇ ਤੋਂ ਹੋਈਆਂ ਫਰਾਰ, ਪੁਲਿਸ ਨੇ ਕੀਤਾ ਮਾਮਲਾ ਦਰਜ। ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇੱਕ ਭਿਆਨਕ ਐਕਸੀਡੈਂਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਿਆ ਹੈ ਕਿ ਮ੍ਰਿਤਕ ਨੌਜਵਾਨ ਰਿਸ਼ਤੇਦਾਰੀ ਤੋਂ ਵਾਪਸ ਪਿੰਡ ਪਾਲੀ ਵਾਲੇ ਨੂੰ ਪਰਤ ਰਿਹਾ ਸੀ ਕਿ ਜਦ ਉਹ ਪਿੰਡ ਮੋਹਨ ਕੇ ਉਤਾੜ ਦੇ ਨਜ਼ਦੀਕ ਪੁੱਜਿਆ ਤਾਂ ਪਿੱਛੋਂ ਦੀ ਤੇਜ਼ ਰਫ਼ਤਾਰ ਕਾਰ ਨੇ ਉਸ ਦੇ ਮੋਟਰਸਾਈਕਲ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਨੂੰ ਲੜਕੀਆਂ ਚਲਾ ਰਹੀਆਂ ਸਨ। ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਚਕਨਾਚੂਰ ਹੋ ਗਿਆ ਅਤੇ ਲੜਕੀਆਂ ਟੱਕਰ ਵੱਜਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਈਆਂ। ਉਧਰ ਜਦ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੇ ਦੱਸਿਆ ਕਿ ਮ੍ਰਿਤਕ ਗੁਰਵਿੰਦਰ ਸਿੰਘ, ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਪਿੰਡ ਪਾਲੀ ਵਾਲੇ ਨੂੰ ਜਾ ਰਿਹਾ ਸੀ, ਜਿਸ ਨੂੰ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਉਹਨਾਂ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਓਵਰਟੇਕ ਕਰਦੀ ਪਈ ਸੀ, ਇਹ ਮੁੰਡਾ ਸਾਈਡ ਤੇ ਚੱਲਿਆ ਸੀ।
ਇਹ ਤਾਂ ਸਾਈਡ ਤੇ ਚੱਲਾ ਸੀ।
ਕੁੜੀ ਚਲਾਉਂਦੀ ਪਈ ਸੀ। ਜਿਹੜੀ ਕੁੜੀ ਪਾਈ, ਜਿਹੜੀ ਭਜਾ ਦਿੱਤਾ ਨੇ ਨਾ।
ਮੁੰਡੇ ਤੋਂ ਲੈ ਕੇ ਲਗਾ ਸੀ ਉਹ।
ਕੁੜੀ ਭਜਾ ਦਿੱਤੀ ਨਾ, ਹੁਣ ਚਲਾਉਂਦੀ ਸੀ।
ਮੇਰਾ ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਲਖਮੀਰ ਕੇ ਉਤਾੜ ਜੀ।
ਤੇ ਇਹ ਜਿਹਦੀ ਡੈਥ ਹੋਈ ਹੈ ਐਕਸੀਡੈਂਟ 'ਚ, ਇਹ ਕੌਣ ਆ ਤੁਹਾਡਾ?
ਇਹ ਮੇਰੀ ਮਾਸੀ ਦਾ ਮੁੰਡਾ ਜੀ।
ਇਹਦਾ ਕਿਹੜਾ ਪਿੰਡ ਹੈ?
ਮੇਰਾ ਇਹ ਹੈਗਾ ਆਪਣੇ ਪਾਲੀ ਵਾਲੇ ਤੋਂ ਜੀ।
ਜਲਾਲਾਬਾਦ ਦੇ ਕੋਲ।
ਹਾਂਜੀ, ਹਾਂਜੀ।
ਕੋਈ ਪਤਾ ਲੱਗਾ ਕਿਵੇਂ ਹੋਇਆ ਐਕਸੀਡੈਂਟ?
ਨਹੀਂ ਸਰ, ਆਪਾਂ ਹੁਣੇ ਪਹੁੰਚੇ ਹੀ ਹਾਂ, ਹਲੇ ਪਤਾ ਨਹੀਂ ਲੱਗਿਆ ਸਰ, ਹਲੇ ਪੁੱਛ ਦੱਸ ਕਰਦੇ ਹਾਂ।
ਕਿੰਨੀ ਉਮਰ ਕਿੰਨੀ ਸੀ ਇਹਦੀ?
ਉਮਰ ਹੈਗੀ 22-23 ਸਾਲ ਹੈਗੀ।
ਸੀ ਬਾਈ, ਕੁਆਰਾ ਸੀ?
ਨਹੀਂ, ਕੁਆਰਾ ਹੀ ਸੀ ਸਰ। ਹਾਂਜੀ।
ਕੋਈ ਲੱਗਾ ਪਤਾ ਕਾਰਨ ਦਾ?
ਕਾਰਨ ਦਾ ਸਰ ਹਲੇ ਖੜੇ ਹੀ ਆ, ਜਸਟ 2 ਮਿੰਟ ਹੀ ਹੋਏ।
ਇਹ ਜਾ ਰਿਹਾ ਸੀ ਕਿਤੇ?
ਹਾਂਜੀ, ਇਹ ਵਾਪਸੀ ਆ ਰਿਹਾ ਸੀ ਪਿੰਡ ਨੂੰ। ਅੱਛਾ। ਪਤਾ ਨਹੀਂ ਰਿਸ਼ਤੇਦਾਰੀ ਤੇ ਗਿਆ ਸੀ।
ਅੱਛਾ, ਅੱਛਾ।
ਹਾਂਜੀ, ਬਾਕੀ ਪੱਕਾ ਮੈਨੂੰ ਕਨਫਰਮ ਨਹੀਂ ਹੈ।
ਜੀ, ਕੀ ਨਾਮ ਕੀ ਸੀ ਇਹਦਾ?
ਆਇਆ ਸੀ। ਗੁਰਵਿੰਦਰ ਸਿੰਘ ਜੀ।
ਰਵਿੰਦਰ?
ਗੁਰਵਿੰਦਰ, ਗੁਰਵਿੰਦਰ ਸਿੰਘ, ਹਾਂ।
ਬਈ ਸਾਨੂੰ ਇੱਥੇ ਸਲਾਹ ਮਿਲੀ ਹੈ ਕਿ ਬੰਦੇ ਦੱਸਦੇ ਪਏ ਸੀ, ਠੀਕ ਹੈ, ਮੁੰਡਾ ਆ ਰਿਹਾ ਤੇ ਸਹੀ ਹੋ ਰਿਹਾ ਪਿਆ ਸੀ।
ਇਹ ਜਿਹਦੀ ਡੈਥ ਹੋਈ ਹੈ?
ਜਿਹਦੀ ਡੈਥ ਹੋਈ ਹੈ ਤੇ ਕੁੜੀ ਲੇਡੀਜ਼ ਵਿੱਚ ਸੀ, ਮੇਰੇ ਹਿਸਾਬ ਨਾਲ ਕਿ 120, 140, 160 ਸਪੀਡ ਤੇ ਗੱਡੀ ਸੀ। ਅੱਛਾ। ਮੁੰਡਾ ਆਵਦੀ ਸਾਈਡ ਸਹੀ ਆਉਂਦਾ ਪਿਆ ਸੀ। ਤੇ ਹਾਂ, ਬਸ ਕੁੜੀ ਦੇ ਇੰਨੀ ਇੰਨੀ ਸਪੀਡ, ਪਿੱਛੇ ਉਹ ਤੋਂ ਲੈ ਚੱਕ ਤੇ ਮਾਰਿਆ ਚ ਮੁੰਡਾ ਉੱਧਰੋਂ ਪਰਲੀ ਸਾਈਡ ਜਾ ਵੱਜਿਆ। ਅੱਛਾ। ਹੁਣ ਜੋ ਇਹ ਪਿੰਡ ਵਾਲੇ ਜੋ ਕੋਈ ਵੀ ਕਹਿਣ।
ਇਹ ਜਿਹੜੇ ਕਾਰ ਦੇ ਵਿੱਚ ਕੌਣ ਜਿਹੜੇ ਸਵਾਰ ਸੀ, ਉਹ ਮੌਕੇ ਤੋਂ ਫਰਾਰ ਨੇ?
ਉਹ ਮੌਕੇ ਤੋਂ ਫਰਾਰ ਹੋ ਗਈਆਂ, ਕੁੜੀਆਂ ਹੈਗੀਆਂ ਸੀ। ਉਹ ਖੈਰੇ ਕੇ ਤੋਂ, ਖੈਰੇ ਕੇ ਤੋਂ, ਠੀਕ ਹੈ ਵੀਰੇ, ਕੁੜੀਆਂ ਸੀ, ਮੌਕੇ ਤੋਂ ਫਰਾਰ ਹੋ ਗਈ ਉਹਨੇ। ਮੁੰਡਾ ਤਾਂ ਮੌਕੇ ਤੇ ਡੈਮੇਜ ਹੋ ਗਿਆ ਉੱਥੇ ਨਾਲ।
ਤੁਹਾਡਾ ਕੀ ਲੱਗਦਾ ਜਿਹਦੀ?
ਮੇਰਾ ਮਸੇਰ ਹੈ ਜੀ।
ਕਿਹੜਾ ਪਿੰਡ ਹੈ ਉਹਦਾ?
ਉਹਦਾ ਜੀ ਆਪਣੇ ਪਾਲੀ ਵਾਲਾ, ਚੱਲ ਜਲਾਲਾਬਾਦ ਦੇ ਨਾਲ ਹੀ।
ਆ ਰਹੇ ਨੇ ਪਰਿਵਾਰ ਵਾਲੇ?
ਹਾਂਜੀ, ਹਾਂਜੀ, ਹਾਂਜੀ।
ਉਮਰ ਕਿੰਨੀ ਸੀ ਜਿਹਦੀ ਡੈਥ ਹੋਈ?
22-23 ਸਾਲ ਉਮਰ ਹੈ ਜੀ ਬਸ।
ਵਿਆਹਿਆ ਸੀ ਕਿ ਕੁਆਰਾ?
ਨਹੀਂ, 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 ਕੁਆਰਾ ਸੀ।
ਕੀ ਨਾਮ ਕੀ ਸੀ ਉਹਦਾ?
ਗੁਰਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ?
ਬਸ ਜੀ, ਪ੍ਰਸ਼ਾਸਨ ਤੋਂ ਮੰਗ ਮੰਗਦੇ ਸੀ ਤੇ ਸਾਡੇ ਭਰਾ ਦਾ।
ਇਹ ਇਕੱਲਾ ਸੀ ਨੌਜਵਾਨ ਜਿਹਦੀ ਡੈਥ ਹੋਈ ਕਿ ਹੋਰ?
ਕੱਲਾ ਸੀ ਸਰ, ਸਾਨੂੰ ਇਨਸਾਫ ਚਾਹੀਦਾ। ਉਹਨਾਂ ਨੂੰ ਕੁੜੀਆਂ ਦੀ ਗਲਤੀ ਆ, ਮੁੰਡੇ ਦੀ ਕੋਈ ਗਲਤੀ ਨਹੀਂ ਹੈਗੀ। ਮੁੰਡਾ
ਜੀ ਸਰ, ਇਹ ਕਿੱਦਾਂ ਹੋਇਆ ਐਕਸੀਡੈਂਟ, ਕੋਈ ਪਤਾ ਲੱਗਿਆ ਕਾਰਨ ਦਾ?
ਬਾਈ ਜੀ, ਇਹ ਨਾ, ਇਹ ਮੁੰਡਾ ਗੁਰਵਿੰਦਰ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਹੈਗਾ ਪਾਲੀ ਵਾਲਾ। ਇਹ ਆਪਾਂ ਟੈਕਨੀਕਲ ਸੈੱਲ ਤੋਂ ਇਹਦਾ ਐਡਰੈਸ ਲਿਆ ਹੈ ਜੀ। ਤੇ ਇਹਦੇ ਘਰੇ ਇਨਫੋਰਮ ਕਰਤਾ ਹੈ। ਇਧਰੋਂ ਬਾਈਕ ਤੋਂ ਆ ਰਿਹਾ ਸੀ ਫਿਰੋਜ਼ਪੁਰ ਵਾਲੀ ਸਾਈਡ ਤੋਂ। ਓਕੇ। ਤੇ ਇਧਰੋਂ ਗੱਡੀ ਜਾ ਰਹੀ ਸੀ। ਜੀ। ਗੱਡੀ ਦੇ ਵਿੱਚ ਵੱਜਿਆ ਜੀ, ਉਧਰ ਮੌਕੇ ਤੇ ਪੂਰਾ ਹੋ ਗਿਆ।
ਜੀ, ਇਹ ਗੱਡੀ ਦੇ ਨੰਬਰ ਤੋਂ ਕੋਈ ਪਤਾ ਲੱਗਿਆ ਵੀ ਕਿੱਥੋਂ ਦੀ ਸੀ ਗੱਡੀ?
ਹਾਂ, ਗੱਡੀ ਦਾ ਨੰਬਰ ਅਸੀਂ ਟਰੇਸ ਕਰਾ ਰਹੇ ਹਾਂ। ਜੀ। ਇਹ ਆਪਣੇ ਲੋਕਲ ਹੈ, ਜਲਾਲਾਬਾਦ, ਗੁਰੂਵਰ ਏਰੀਏ ਦੀ ਹੈ। ਓਕੇ। ਠੀਕ ਹੈ, ਇਹ ਚੱਕ ਖੈਰੇ ਕੀ ਪਿੰਡ ਆ ਰਿਹਾ ਜੀ। ਓਕੇ। ਠੀਕ ਹੈ ਜੀ।
ਤੇ ਸਰ, ਇਹ ਕੋਈ ਹੋਰ ਵੀ ਸੀ ਬਾਈਕ ਤੇ ਜਾਂ ਇਕੱਲਾ?
ਇਹ ਬਾਈਕ ਤੇ ਇਕੱਲਾ ਜਣਾ ਸੀ ਜੀ।
ਸਰ, ਕੀ ਕਹਿਣਾ ਚਾਹੋਗੇ, ਅਕਸਰ ਹੀ ਇੱਥੇ ਜਿਹੜੇ ਸੜਕ ਹਾਦਸੇ ਵਾਪਰਦੇ ਨੇ?
ਬਸ ਇਹ ਸੜਕ ਛੋਟੀ ਹੈ ਥੋੜੀ ਜੀ, ਟ੍ਰੈਫਿਕ ਜ਼ਿਆਦਾ ਹੈ, ਇਸ ਕਾਰਨ ਇੱਕ ਅੱਜ ਹੋਰ ਵੀ ਹੋਇਆ ਐਕਸੀਡੈਂਟ ਪਿੱਛੇ ਵੀ।
ਨਹੀਂ, ਇਹ ਓਵਰਟੇਕ ਕਰਨ ਲੱਗਿਆ ਹੋਇਆ ਕਿ ਜਾਂ?
ਇਹ ਸਮਝ ਨਹੀਂ ਆਈ ਆਪਾਂ, ਪਤਾ ਨਹੀਂ, ਹੁਣ ਕਰ ਰਹੇ ਆ ਸਾਰਾ।
ਪਰਿਵਾਰ ਵਾਲੇ ਪਹੁੰਚ ਗਏ ਨੇ?
ਨਹੀਂ, ਹਾਲੇ ਨਹੀਂ ਪਹੁੰਚੇ, ਕਹਿ ਰਿਹਾ ਆ ਰਹੇ ਆ।
ਜੀ, ਕਿਹੋ ਜਿਹੀ ਸਰ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਹਾਂ, ਜੋ ਸਾਰੀ ਕਰਾਂਗੇ, ਜੋ ਵੀ ਕਾਨੂੰਨ ਦੇ ਮੁਤਾਬਿਕ ਕੋਈ ਸਾਰੀ ਵਧੀਆ ਕਰਾਂਗੇ।